ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਤੇ ਨਾਲ Instagram page ਦੇ ਉੱਤੇ। ਤੁਸੀਂ ਬਹੁਤ ਸਾਰੀ ਡਿਮਾਂਡ ਕਰਦੇ ਹੋ ਸਿੰਧੀ ਬੂਟੀ ਨੂੰ ਕਾਟਨ ਦੇ ਉੱਤੇ। ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਸੀਗੇ ਭੈਣਾਂ ਦੇ ਵੀ ਸਿੰਧੀ ਬੂਟੀ ਦੇ ਸੂਟ ਕਾਟਨ ਦੇ ਵਿੱਚ ਲੈ ਕੇ ਆਇਓ, ਤੇ ਆਪਾਂ ਤੁਹਾਡੇ ਵਾਸਤੇ ਹੀ ਸੂਟ ਲੈ ਕੇ ਆਂਦਾ ਕਾਟਨ ਦੇ ਵਿੱਚ। ਪਿਓਰ ਕਾਟਨ ਦਾ ਸੂਟ ਜੇ, ਬਿਲਕੁਲ ਐ ਮੱਖਣ ਕੱਪੜਾ ਜਿਹਨੂੰ ਕਹਿੰਦੇ ਆ, ਉਹ ਵਾਲਾ ਸਟੱਫ ਜੇ ਇਹਦਾ, ਤੇ ਸਿੰਧੀ ਬੂਟੀ ਦਾ ਡਿਜ਼ਾਈਨ ਜੇ। ਛੋਟੀਆਂ ਛੋਟੀਆਂ ਬੂਟੀਆਂ ਤੁਹਾਨੂੰ ਸਾਰੇ ਸੂਟ 'ਚ ਮਿਲ ਜਾਣਗੀਆਂ। ਬਿਨਾਂ ਦੁਪੱਟੇ ਤੋਂ ਆਉਣਾ ਜੇ ਤੇ ਨਾਲ ਇਹਦੇ ਆ ਜਾਣਾ ਜੇ ਬਾਜੂ ਵਰਕ ਐਡ। ਆ ਲਓ ਜੀ, ਚੈੱਕ ਕਰ ਲਿਓ। ਇਹ ਇਹਦੀਆਂ ਬਾਹਾਂ ਦੇ ਉੱਪਰ ਵਰਕ ਆਉਣਾ ਜੇ, ਇਹਨੂੰ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਜੇ। ਤੇ ਇਹ ਫੈਬਰਿਕ ਦਾ ਕੱਟ ਜਿਹੜੀ ਆਉਣੀ ਜੇ ਪੂਰੀ ਨੈਟ ਸਾਢੇ ਤਿੰਨ ਮੀਟਰ ਵੱਡੇ ਬਰ ਦੇ ਵਿੱਚ, ਤੇ ਇਹਦਾ ਰੇਟ ਰਹਿਣ ਵਾਲਾ ਜੇ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਪਹਿਲਾਂ ਤੁਸੀਂ ਕਾਟਨ ਦੇ ਉੱਤੇ ਪੰਜ ਸੌ ਪੰਤਾਲੀ ਚ ਲਏ ਸੀ ਸੂਟ ਸਾਡੇ ਕੋਲ, ਜਿਹੜੇ ਹੈਗੇ ਵਿਦਆਊਟ ਵਿਦਆਊਟ ਬਾਜੂ ਵਰਕ। ਇਹ ਵੀ ਆਉਣਗੇ ਇਨਕਲੂਡ ਬਾਜੂ ਵਰਕ। ਰੇਟ ਆਊਗਾ ਜੇ ਇਹਨਾਂ ਦਾ ਛੇ ਸੌ ਤੇ ਪੰਤਾਲੀ ਰੁਪਏ, ਬਿਨਾਂ ਦੁਪੱਟੇ ਤੋਂ ਜੇ, ਕਾਟਨ ਦਾ ਸੂਟ ਜੇ। ਹੋਰ ਨਵੇਂ ਸੂਟ ਵੇਖਣ ਲਈ ਸਾਨੂੰ ਫੋਲੋ ਕਰ ਲਿਓ ਜੀ।